ਛੁੱਟੀ ਦਾ ਨਾਜਾਇਜ਼ ਫਾਇਦਾ ਚੁੱਕਣ ਵਾਲਿਆਂ ਖਿਲਾਫ ਸਿੱਖਿਆ ਵਿਭਾਗ ਨੇ ਸਖਤੀ ਸ਼ੁਰੂ ਕਰ ਦਿੱਤੀ ਹੈ। ਸਕੂਲ ਸਿੱਖਿਆ ਵਿਭਾਗ ਨੇ ਮੈਡੀਕਲ ਛੁੱਟੀ ਲੈਣ ਦੇ ਨਿਯਮਾਂ 'ਚ ਬਦਲਾਅ ਕੀਤੇ ਨੇ। ਹੁਣ ਇੱਕ ਜਾਂ ਉਸ ਤੋਂ ਜ਼ਿਆਦਾ ਦਿਨ ਦੀ ਛੁੱਟੀ ਲੈਣ ਤੇ ਕਰਮਚਾਰੀਆਂ ਨੂੰ ਦੋ ਸਰਟੀਫਿਕੇਟ ਜਮ੍ਹਾਂ ਕਰਵਾਉਣੇ ਪੈਣਗੇ। ਇਹਨਾਂ 'ਚੋਂ ਪਹਿਲਾ ਮੈਡੀਕਲ ਸਰਟੀਫਿਕੇਟ ਹੈ, ਜੋ ਡਾਕਟਰ ਵੱਲੋਂ ਜਾਰੀ ਕੀਤਾ ਗਿਆ ਹੋਵੇ, ਅਤੇ ਦੂਜਾ ਫਿਟਨੈਸ ਸਰਟੀਫਿਕੇਟ। ਛੁੱਟੀ ਲੈਣ ਲਈ ਹੁਣ ਇਹ ਦੋਵੇਂ ਪ੍ਰਮਾਣ ਪੱਤਰ ਬਲਾਕ ਦਫ਼ਤਰ 'ਚ ਜਮ੍ਹਾਂ ਕਰਵਾਉਣੇ ਪੈਣਗੇ। ਇਹ ਬਦਲਾਅ ਇਸ ਲਈ ਕੀਤਾ ਗਿਆ ਹੈ ਤਾਂ ਕਿ ਕਰਮਚਾਰੀ ਮੈਡੀਕਲ ਛੁੱਟੀ ਦਾ ਦੁਰਉਪਯੋਗ ਨਾ ਕਰਨ ਅਤੇ ਸਕੂਲਾਂ 'ਚ ਹਾਜ਼ਰੀ ਯਕੀਨੀ ਹੋ ਸਕੇ। ਜਾਣਕਾਰੀ ਅਨੁਸਾਰ ਸਕੂਲ ਸਿੱਖਿਆ ਵਿਭਾਗ ਵੱਲੋਂ ਸਾਰੇ ਸੈਂਟਰ ਹੈੱਡ ਟੀਚਰਸ ਅਤੇ ਸਕੂਲ ਮੁਖੀਆਂ ਨੂੰ ਪੱਤਰ ਭੇਜ ਕੇ ਮੈਡੀਕਲ ਛੁੱਟੀ ਦੇ ਸੰਬੰਧ 'ਚ ਨਵੀਂ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਮੈਡੀਕਲ ਛੁੱਟੀ ਪੂਰੀ ਹੋਣ ਤੋਂ ਬਾਅਦ ਕਰਮਚਾਰੀ ਨੂੰ ਪਹਿਲਾਂ ਬਲਾਕ ਦਫ਼ਤਰ 'ਚ ਫਿਟਨੈਸ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਪਵੇਗਾ, ਫਿਰ ਸਕੂਲ 'ਚ ਹਾਜ਼ਰ ਹੋਣਾ ਪਵੇਗਾ। ਛੁੱਟੀ ਦਾ ਨਾਜਾਇਜ਼ ਫਾਇਦਾ ਚੁੱਕਣ ਵਾਲਿਆਂ ਖਿਲਾਫ ਸਿੱਖਿਆ ਵਿਭਾਗ ਨੇ ਸਖਤੀ ਸ਼ੁਰੂ ਕਰ ਦਿੱਤੀ ਹੈ। ਸਕੂਲ ਸਿੱਖਿਆ ਵਿਭਾਗ ਨੇ ਮੈਡੀਕਲ ਛੁੱਟੀ ਲੈਣ ਦੇ ਨਿਯਮਾਂ 'ਚ ਬਦਲਾਅ ਕੀਤੇ ਨੇ। ਹੁਣ ਇੱਕ ਜਾਂ ਉਸ ਤੋਂ ਜ਼ਿਆਦਾ ਦਿਨ ਦੀ ਛੁੱਟੀ ਲੈਣ ਤੇ ਕਰਮਚਾਰੀਆਂ ਨੂੰ ਦੋ ਸਰਟੀਫਿਕੇਟ ਜਮ੍ਹਾਂ ਕਰਵਾਉਣੇ ਪੈਣਗੇ। ਇਹਨਾਂ 'ਚੋਂ ਪਹਿਲਾ ਮੈਡੀਕਲ ਸਰਟੀਫਿਕੇਟ ਹੈ, ਜੋ ਡਾਕਟਰ ਵੱਲੋਂ ਜਾਰੀ ਕੀਤਾ ਗਿਆ ਹੋਵੇ, ਅਤੇ ਦੂਜਾ ਫਿਟਨੈਸ ਸਰਟੀਫਿਕੇਟ। ਛੁੱਟੀ ਲੈਣ ਲਈ ਹੁਣ ਇਹ ਦੋਵੇਂ ਪ੍ਰਮਾਣ ਪੱਤਰ ਬਲਾਕ ਦਫ਼ਤਰ 'ਚ ਜਮ੍ਹਾਂ ਕਰਵਾਉਣੇ ਪੈਣਗੇ। ਇਹ ਬਦਲਾਅ ਇਸ ਲਈ ਕੀਤਾ ਗਿਆ ਹੈ ਤਾਂ ਕਿ ਕਰਮਚਾਰੀ ਮੈਡੀਕਲ ਛੁੱਟੀ ਦਾ ਦੁਰਉਪਯੋਗ ਨਾ ਕਰਨ ਅਤੇ ਸਕੂਲਾਂ 'ਚ ਹਾਜ਼ਰੀ ਯਕੀਨੀ ਹੋ ਸਕੇ। ਜਾਣਕਾਰੀ ਅਨੁਸਾਰ ਸਕੂਲ ਸਿੱਖਿਆ ਵਿਭਾਗ ਵੱਲੋਂ ਸਾਰੇ ਸੈਂਟਰ ਹੈੱਡ ਟੀਚਰਸ ਅਤੇ ਸਕੂਲ ਮੁਖੀਆਂ ਨੂੰ ਪੱਤਰ ਭੇਜ ਕੇ ਮੈਡੀਕਲ ਛੁੱਟੀ ਦੇ ਸੰਬੰਧ 'ਚ ਨਵੀਂ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਮੈਡੀਕਲ ਛੁੱਟੀ ਪੂਰੀ ਹੋਣ ਤੋਂ ਬਾਅਦ ਕਰਮਚਾਰੀ ਨੂੰ ਪਹਿਲਾਂ ਬਲਾਕ ਦਫ਼ਤਰ 'ਚ ਫਿਟਨੈਸ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਪਵੇਗਾ, ਫਿਰ ਸਕੂਲ 'ਚ ਹਾਜ਼ਰ ਹੋਣਾ ਪਵੇਗਾ।